ਪ੍ਰੈਜ਼ੀਡੈਂਟ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਦਾ, ਮੇਰੇ ਆਪਣੇ ਛੋਟੇ ਵੀਰ ਮਨੀਸ਼ ਬਾਂਸਲ ਜੀ ਦਾ ਅਤੇ ਸਾਰੇ ਬਲਾਕ ਪ੍ਰੈਜ਼ੀਡੈਂਟਸ, ਮਹਿਲਾ ਕਾਂਗਰਸ, ਯੂਥ ਕਾਂਗਰਸ ਅਤੇ ਪਿੰਡਾਂ ਦੇ ਸਰਪੰਚ ਪੰਚ, ਜਿਨ੍ਹਾਂ ਨੇ ਅੱਜ ਬਹੁਤ ਮਾਣ ਸਤਿਕਾਰ ਦਿੱਤਾ, ਬਹੁਤ ਜਜ਼ਬੇ ਨਾਲ ਸਵਾਗਤ ਕੀਤਾ। ਔਰ ਮੈਂ ਇਹ ਸਮਝਦਾ ਕਿ ਇਹ ਜੋ ਕੁਛ ਅੱਜ ਸੰਗਰੂਰ ਦੇ ਵਿੱਚ ਹੋ ਰਿਹਾ, ਇਹ ਇੱਕ ਲੋਕਾਂ ਦਾ, ਜਿੱਦਾਂ ਡਾਕਟਰ ਗਾਂਧੀ ਕਹਿੰਦੇ ਹੁੰਦੇ ਨੇ ਕਿ ਇੱਕ ਆਮ ਆਦਮੀ ਪਾਰਟੀ ਨੇ ਨਾ ਇੱਕ ਇਨਕਲਾਬ ਦੀ ਉਮੀਦ ਦਾ ਗਰਭਪਾਤ ਕੀਤਾ ਵਾ। ਅੰਨਾ ਹਜ਼ਾਰੇ ਦੀ ਮੂਵਮੈਂਟ ਤੋਂ ਲੈ ਕੇ ਕਿਹੜੀਆਂ ਗੱਲਾਂ ਚੱਲੀਆਂ ਸੀਗੀਆਂ ਔਰ ਕਿਹੜੇ ਬੰਦੇ ਨਾਲ ਜੁੜੇ ਸੀਗੇ, ਯੋਗਿੰਦਰ ਯਾਦਵ ਵਰਗੇ ਆਦਮੀ, ਪ੍ਰਸ਼ਾਂਤ ਭੂਸ਼ਣ ਵਰਗੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਪੰਜ ਪੰਜ ਕਰੋੜ ਰੁਪਇਆ ਉਹਨਾਂ ਦੇ ਬੈਂਕ ਅਕਾਊਂਟ 'ਚ ਪਾਇਆ। Kumar Vishwas, one of the good artist of India, ਔਰ ਉਹਦੇ ਨਾਲ ਡਾਊਨ the line ਬਹੁਤ ਸਾਰੇ ਆਸ਼ੂਤੋਸ਼ ਵਰਗੇ ਪੱਤਰਕਾਰ, ਤੁਹਾਡੇ ਵਰਗੇ, ਜਿਹੜੇ ਆਪਣਾ ਕੰਮ ਛੱਡ ਕੇ ਪਤਾ ਨਹੀਂ ਅਮਰੀਕਾ, ਕੈਨੇਡਾ ਤੋਂ ਕਿੰਨੇ ਮਲਟੀਨੈਸ਼ਨਲਸ ਕਰੋੜ ਲੱਖਾਂ ਦੇ ਕਰੋੜਾਂ ਰੁਪਏ ਦੇ ਪੈਕੇਜਸ ਛੱਡ ਕੇ ਇੱਥੇ ਆਮ ਆਦਮੀ ਚ ਆਏ ਕਿ ਸ਼ਾਇਦ ਵਾਕਈ ਹੀ ਇਨਕਲਾਬ ਆਵੇਗਾ। ਲੇਕਿਨ ਆਹ ਜਿਹੜਾ ਪਿਛਲੇ ਦੋ ਸਾਲ ਪੰਜਾਬ ਨੇ ਸੰਤਾਪ ਹੰਢਾਇਆ, ਜਿਸ ਢੰਗ ਦੇ ਨਾਲ ਇਹ ਬੇਨਕਾਬ ਹੋਏ ਨੇ, ਮੈਂ ਸਮਝਦਾ ਕਿ ਜਿਹੜਾ ਡਾਕਟਰ ਗਾਂਧੀ ਨੂੰ ਫੇਰ ਕੋਟ ਕਰਦਾ, ਉਹਨਾਂ ਨੇ ਕਿਹਾ ਇਹ ਇਨਕਲਾਬ ਦਾ ਗਰਭਪਾਤ ਕੀਤਾ। ਅਗਲੇ ਵੀਹ ਸਾਲ ਲੋਕਾਂ ਨੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਕਿ ਅਗਰ ਕੋਈ ਕਹੂਗਾ ਨਾ, ਫਰਜ਼ ਕਰੋ ਕਿ ਮੈਂ ਫਲਾਨਾ ਤੁਹਾਡੇ ਨਾਲ ਗਾਰੰਟੀ ਕਰਦਾ ਵਾਅਦਾ, ਉਹਨਾਂ ਵਾਅਦਾ ਉਹਨਾਂ ਨੇ ਲੋਕਾਂ ਨੇ ਯਕੀਨ ਨਹੀਂ ਕਰਨਾ, ਕੋਈ ਇਹਨਾਂ ਯਕੀਨ ਤੋੜਿਆ ਵਾ। ਔਰ ਜੋ ਯਕੀਨ ਤੋੜਿਆ, ਬੇਸਿਕ ਦੋ ਤਿੰਨ ਜਿਹੜੇ ਮੁ- ਮੁੱਢਲੀਆਂ ਗੱਲਾਂ ਤੋਂ ਤੁਹਾਨੂੰ ਨਜ਼ਰ ਆ ਰਿਹਾ ਵਾ, ਜਿਹੜਾ ਜਿਹੜੀ ਪਾਰਟੀ ਕਹਿੰਦੇ ਸੀ ਅਸੀਂ ਆਮ ਆਦਮੀ ਪਾ ਆਮ ਆਦਮੀਆਂ ਦੀ ਪਾਰਟੀ ਆ, ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਅਸੀਂ ਕੋਈ ਸਰਕਾਰੀ ਕੋਠੀ ਨਹੀਂ ਲਵਾਂਗੇ, ਕੋਈ ਗਨਮੈਨ ਨਹੀਂ ਲਵਾਂਗੇ, ਕੋਈ ਸਰਕਾਰੀ ਅ, ਅ, ਗੱਡੀ ਨਹੀਂ ਲਵਾਂਗੇ, ਅਸੀਂ ਬਿਲਕੁਲ ਸਾਦੇ ਜਿਹੇ ਬੰਦੇ ਰਵਾਂਗੇ। ਲੇਕਿਨ ਕੀ ਹੁਣ ਦੇਖ ਰਹੇ ਆਪਾਂ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਅ, ਰਜਵਾੜੇਸ਼ਾਹੀ। ਚਲੋ ਅਮਰਿੰਦਰ ਸਿੰਘ ਇੱਕ ਰਜਵਾੜਾ ਸੀ, ਉਹ ਤਾਂ ਕਹਿ ਕੇ ਕਰਦਾ ਸੀਗਾ, ਲੇਕਿਨ ਕੈਪ ਅ, bhagawant mann ਨੇ ਤਾਂ ਉਹਦਾ ਰਿਕਾਰਡ ਤੋੜਿਆ ਵਾ। ਅੱਜ ਇੱਕ ਇੱਕ ਹਜ਼ਾਰ ਸਿਕਿਉਰਿਟੀ ਦਾ ਗਨਮੈਨ ਤੇ ਉਹਦੇ ਟੱਬਰ ਦੇ ਕੋਲ ਹੈ ਯਾਰ, ਜ਼ੈਡ ਪਲੱਸ ਸਿਕਿਉਰਿਟੀ ਆ। ਇੱਥੋਂ ਪੰਜਾਬ ਦੀ ਜ਼ੈਡ ਪਲੱਸ ਸਿਕਿਉਰਿਟੀ ਰਾਘਵ ਚੱਢੇ ਨੂੰ ਦਿੱਤੀ ਆ, arvind kejriwal ਨੂੰ ਦਿੱਤੀ ਆ। ਔਰ ਦੂਸਰਾ ਜਿਹੜਾ ਕਹਿੰਦੇ ਸੀ ਜੀ ਕਿ ਅਸੀਂ ਇੱਕ ਸਵਰਾਜ ਦਾ ਮਾਡਲ ਲੈ ਕੇ ਆਵਾਂਗੇ ਕਿ ਅਸੀਂ ਜੋ ਵੀ ਕਰਾਂਗੇ ਆਪਣੇ ਵੋਲੰਟੀਅਰਸ ਨੂੰ ਪੁੱਛ ਕੇ ਕੰਮ ਕਰਿਆ ਕਰਾਂਗੇ। ਕਿਸੇ ਅ, ਬਰਨਾਲੇ ਜ਼ਿਲ੍ਹੇ ਦੇ ਕਿਸੇ ਵੋਲੰਟੀਅਰ ਨੂੰ ਕਦੀ ਪੁੱਛਿਆ ਕਿ ਸਰਕਾਰੀ ਨੌਕਰੀ ਦੇਣ ਲੱਗੇ ਆ ਜਾਂ ਅਸੀਂ ਰਾਜ ਸਭਾ ਦੇ ਮੈਂਬਰ ਬਣਾਉਣ ਲੱਗੇ ਆ ਜਾਂ ਅਸੀਂ ਕੋਈ ਲੋਕ ਸਭਾ ਤੇ ਟਿਕਟਸ ਦੇਣ ਲੱਗੇ ਆ? ਆ ਹੋਇਆ ਕੀ ਆ? ਅੱਠ ਰਾਜ ਸਭਾ ਦੇ ਮੈਂਬਰ ਬਣਾਏ, ਅ, ਲਵਲੀ ਯੂਨੀਵਰਸਿਟੀ ਪੱਚੀ ਹਜ਼ਾਰ ਕਰੋੜ ਰੁਪਏ ਦਾ ਮਾਲਕ ਹੈ, ਉਹ ਆਮ ਆਦਮੀ ਹੈ ਕਿਤੇ, ਉਹਨੂੰ ਰਾਜ ਸਭਾ ਦੀ ਸੀਟ ਦੇ ਦਿੱਤੀ। ਇੱਕ ਸਨੀ ਅਰੋੜਾ ਕੋਈ ਬਿਲਡਰ ਹੈਗਾ, ਦਿੱਲੀ ਰਹਿੰਦਾ, ਬੜਾ ਅਮੀਰ ਆਦਮੀ ਹੋਣਾ ਵਾ, ਉਹਨੂੰ ਟਿਕਟ ਦਿੱਤੀ ਜੀ, ਉਹਨੂੰ ਰਾਜ ਸਭਾ ਦਿੱਤੀ ਆ। ਦੋ ਤਿੰਨ ਗੈਰ ਪੰਜਾਬੀਆਂ ਨੂੰ ਦੇ ਦਿੱਤੀ। ਇਹ ਵਿਚਾਰੇ ਜਿੱਥੇ ਸੀਗੇ, ਅ, ਆ, ਇਹ- ਇਹਦਾ ਮਤਲਬ ਤੁਸੀਂ ਵੋਲੰਟੀਅਰਸ ਨੂੰ ਸਿਰਫ ਬਸਤੇ ਚੱਕਣ ਵਾਸਤੇ ਰੱਖਿਆ, ਕੁੱਟ ਖਾਣ ਲਈ ਰੱਖਿਆ ਹੋਇਆ, ਗਾਲਾਂ ਕੱਢਣ ਲਈ ਰੱਖਿਆ ਹੋਇਆ। ਆਹ ਇਹਨਾਂ ਦਾ ਹਸ਼ਰ ਹੈਗਾ। ਔਰ ਉਸ ਤੋਂ ਬਾਅਦ ਜਿੰਨੀਆਂ ਇੰਪੋਰਟੈਂਟ ਪੋਜੀਸ਼ਨਸ ਆਈਆਂ ਪੰਜਾਬ 'ਚ, ਦੇਖੋ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਚੇਅਰਪਰਸਨ ਲਾਈ, ਦਿੱਲੀਓਂ ਲਿਆ ਕੇ ਲਾਈ। ਜਿਹੜਾ ਤੁਹਾਡਾ ਰੇਰਾ ਦਾ ਚੇਅਰਮੈਨ ਲਾਇਆ ਔਰ ਮੈਂਬਰਸ ਲਾਏ ਨੇ ਸਾਰੇ, ਉਹ ਸਾਰੇ ਰੇ- ਜਿਹੜੀ ਅ, ਸਾਡੀ ਰੀਅਲ ਏਸਟੇਟ ਦੀ ਅਥਾਰਟੀ ਆ, ਉਹ ਸਾਰੇ ਗੈਰ ਪੰਜਾਬੀ ਲਾਏ ਨੇ, ਦਿੱਲੀਓਂ ਲਿਆ ਕੇ ਲਾਏ ਨੇ। ਬਾਬਾ ਫਰੀਦ ਯੂਨੀਵਰਸਿਟੀ ਦਾ ਵਾਈਸ ਚਾਂਸਲਰ, ਸਾਡੇ ਕੋਲ ਨਾ ਇੱਕ ਬੜਾ ਐਮੀਨੈਂਟ ਨਿਊਕਲੀਅਰ ਮੈਡੀਸਨ ਦਾ ਸਾਇੰਟਿਸਟ ਆ ਪ੍ਰੋਫੈਸਰ ਬਲਜਿੰਦਰ ਸਿੰਘ, ਪੀਜੀਆਈ 'ਚ ਕੰਮ ਕਰਦੇ ਨੇ। He was ignored. Panel, ਉਹਦਾ ਪੈਨਲ ਦਾ ਨਾਮ ਸੀ, ਉਹਦੇ 'ਚ ਇੱਕ ਪਟਿਆਲੇ ਤੋਂ ਡਾਕਟਰ ਸੀ, ਸਾਰੇ ਬਹੁਤ ਅੱਛੇ ਰਜਿੰਦਰਾ ਹਸਪੀਟਲ ਦੇ ਹੋਣਗੇ। ਸਾਰਿਆਂ ਨੂੰ ਛੱਡ ਕੇ ਬਾਹਰੋਂ ਦਿੱਲੀਓਂ ਲਿਆ ਕੇ ਉੱਥੇ ਲਾਤਾ ਵਾ। ਜਿੰਨੀਆਂ ਨੌਕਰੀਆਂ ਨਿਕਲਣੀਆਂ ਨੇ, ਚਾਹੇ ਪੀਐਸਪੀਸੀਐਲ ਦੀਆਂ, ਚਾਹੇ ਉਹ ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਦੀਆਂ ਨੇ, ਜਾਂ ਚਾਹੇ ਉਹ ਪਟਵਾਰੀਆਂ ਦੀਆਂ ਨੇ, ਸਾਰੀਆਂ ਹਰਿਆਣੇ ਤੇ ਰਾਜਸਥਾਨ ਵਾਲੇ ਲਈ ਜਾਂਦੇ ਨੇ, ਕਿਉਂਕਿ ਉਹਦੇ 'ਚ ਕੋਈ ਡੋਮਿਸਾਈਲ ਦੀ ਇਹਨਾਂ ਨੇ ਕੰਡੀਸ਼ਨ ਹੀ ਨਹੀਂ ਰੱਖੀ ਹੋਈ। ਔਰ ਮੀਤ ਹੇਅਰ ਉੱਥੇ ਪਾਰਲੀਮੈਂਟ ਅ, ਵਿਧਾਨ ਸਭਾ ਝੂਠ ਬੋਲ ਰਿਹਾ ਕਿ ਜੀ ਅਨਪੜ੍ਹ ਆ ਜਿਹੜੇ ਲੋਕੀ ਕਹਿੰਦੇ ਜੀ ਸਰਕਾਰੀ ਨੌਕਰੀਆਂ ਅਸੀਂ ਕਿੱਦਾਂ ਰੋਕ ਦਈਏ ਜੀ, ਅਸੀਂ ਤਾਂ ਇੱਕ ਦੇਸ਼ 'ਚ ਰਹਿੰਦੇ ਹਾਂ। ਉਹਨੂੰ ਕਿਹਾ ਹਿਮਾਚਲ ਪ੍ਰਦੇਸ਼ ਮੈਨੂੰ ਨੌਕਰੀ ਲੈ ਕੇ ਦੱਸੇ, ਜਿੱਥੇ ਲਾਅ ਬਣਿਆ ਕਿ ਕੋਈ ਵੀ ਗੈਰ ਹਿਮਾਚਲੀ ਨਾ ਜ਼ਮੀਨ ਖਰੀਦ ਸਕਦਾ, ਨਾ ਵੋਟਰ ਬਣ ਸਕਦਾ, ਨਾ ਉੱਥੇ ਨੌ- ਨੌਕਰੀ ਲੈ ਸਕਦਾ। There is a law not only in Himachal, there is a law in Rajasthan, there is a law in Prime Minister's state Gujarat, ਔਰ ਹੁਣ ਉੱਤਰਾਖੰਡ ਨੇ ਲਾਅ ਬਣਾਇਆ। ਮੇਰਾ ਬਿੱਲ ਪਿਆ ਉਹਦੇ ਕੋਲ ਪੈਂਡਿੰਗ ਕੁਲਤਾਰ ਇਸ ਮੁਤੱਲਕ ਕਿ ਤੁਸੀਂ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇੱਕ ਲਾਅ ਲਿਆ ਲੈ ਕੇ ਆਓ ਕਿ ਕੋਈ ਵੀ ਗੈਰ ਪੰਜਾਬੀ, ਸਾਡੇ ਵੱਲੋਂ ਗੈਰ ਪੰਜਾਬੀ ਆਉਣ ਜੀ ਸਦਕੇ, ਪੈਸੇ ਕਮਾਉਣ, ਕਮਾਈ ਕਰਨ, ਘਰ ਪਾਲਣ, ਨੋ ਵਰੀਜ਼ ਐਟ ਆਲ, ਲੇਕਿਨ ਉਹਨਾਂ ਨੂੰ ਇੱਥੇ ਪੱਕੇ ਬਸ਼ਿੰਦੇ, ਜ਼ਮੀਨ ਦੇ ਮਾਲਕ, ਵੋਟਰ ਬਣਾਉਣਾ, ਨੌਕਰੀਆਂ ਦੇਣੀਆਂ ਸਰਕਾਰੀਆਂ। ਇਹਦਾ ਮਤਲਬ ਸਾਡੇ ਬੱਚੇ ਫਿਰ ਵਿਦੇਸ਼ਾਂ ਨੂੰ ਜਾਣ ਤੋਂ ਕਿਉਂ ਹਟਣਗੇ? ਜਿਹੜਾ ਜਿਹੜਾ ਭਗਵੰਤ ਕਹਿੰਦਾ ਸੀਗਾ ਕਿ ਮੈਂ ਰਿਵਰਸ ਮਾਈਗ੍ਰੇਸ਼ਨ ਕਰਾਉਣੀ, ਕਿੱਦਾਂ ਹੋ ਸਕਦੀ ਆ? ਆ ਜਿਹਨੇ ਟਿਕਟਾਂ ਦਿੱਤੀਆਂ ਨੇ, ਤੇਰਾਂ ਟਿਕਟਾਂ, ਕਹਿੰਦੇ ਤੇਰਾਂ zero. How is it possible? ਤੇਰਾਂ ਬੰਦੇ ਹੈ ਨਹੀਂ ਤੁਹਾਡੇ ਕੋਲ। ਤਿੰਨ ਤਾਂ ਤੁਸੀਂ ਤਿਤਲੀਆਂ ਲੈ ਕੇ ਆਏ ਹੋ, ਇੱਕ ਰਿੰਕੂ ਲੈ ਕੇ ਆਏ ਹੋ ਪੱਟ ਕੇ ਅਕਾਲੀਆਂ ਦਾ, ਇੱਕ ਜੀਪੀ ਲੈ ਕੇ ਗਏ ਹੋ ਕਾਂਗਰਸ ਦਾ ਅ, ਪੱਟ ਕੇ ਫਤਿਹਗੜ੍ਹ ਸਾਹਿਬ ਤੋਂ, ਇੱਕ ਤੁਸੀਂ ਬਾਂਹ ਮਰੋੜ ਕੇ ਸਾਡੇ ਚੱਬੇਵਾਲ ਨੂੰ ਲੈ ਗਏ ਹੋ ਕਾਂਗਰਸ ਤੋਂ ਹੁਸ਼ਿਆਰਪੁਰ। ਤੁਹਾਡੇ ਕੋਲ ਬੰਦੇ ਹੈ ਨਹੀਂਗੇ। ਤੁਸੀਂ ਪੰਜ ਮਿਨਿਸਟਰ ਕਿਸੇ ਪਾਰਟੀ ਨੇ ਉਤਾਰੇ ਨੇ? ਪੰਜ ministers in the election process ਅੱਜ ਤੱਕ ਪਝੱਤਰ ਸਾਲ ਦੀ ਆਜ਼ਾਦੀ ਦੇ ਵਿੱਚ ਪੰਜ ਮਿਨਿਸਟਰਸ, ਤਿੰਨ ਐਮਐਲਏ। ਅੱਛਾ, ਕਿੱਥੇ ਆ ਦਰੀਆਂ ਚੱਕਣ ਵਾਲੇ ਅ, ਆਮ ਆਦਮੀ? ਮੇਰੀ ਤੁਹਾਡੇ ਜ਼ਰੀਏ ਆਮ ਆਮ ਆਦਮੀ ਦੇ ਵੋਲੰਟੀਅਰਸ ਨੂੰ ਸਪੈਸ਼ਲ ਅਪੀਲ ਆ ਕਿ ਤੁਸੀਂ ਬਹੁਤ ਹੰਢਾ ਲਿਆ ਇਹਨਾਂ ਦਾ ਸੰਤਾਪ, ਆਓ ਸਾਡਾ ਸਾਥ ਦਿਓ। ਮੈਂ ਬੈਠਾ ਇੱਥੇ, ਮੈਂ ਤੁਹਾਡੀ ਹਿਫਾਜ਼ਤ ਕਰੂੰਗਾ। ਮੈਂ ਕਿਸੇ ਗੈਰ ਪੰਜਾਬੀ ਨੂੰ ਪੰਜਾਬ ਦੇ ਵਿੱਚ ਨਜਾਇਜ਼ ਨੌਕਰੀ ਨਹੀਂ ਲੈਣ ਦਊਂਗਾ। ਮੈਂ ਕਿਸੇ ਤੇ ਝੂਠਾ ਪਰਚਾ ਨਹੀਂ ਹੋਣ ਦਊਂਗਾ। ਮੈਂ ਜਿੰਦ ਜਾਨ ਲਾ ਦੂੰਗਾ ਕਿ ਸੰਗਰੂਰ ਦਾ ਜਿਹੜੇ ਇੰਪੋਰਟੈਂਟ ਇਸ਼ੂਜ਼ ਨੇ ਕਿਸਾਨਾਂ ਦੇ, ਖੇਤ ਮਜ਼ਦੂਰਾਂ ਦੇ, ਛੋਟੇ ਦੁਕਾਨਦਾਰ ਦੇ, ਵਪਾਰੀ ਦੇ, ਉਹਦੀ ਆਪਾਂ ਹਿਫਾਜ਼ਤ ਕਰਨੀ। ਕਿੱਥੇ ਗਿਆ? ਕਹਿੰਦੇ ਸੀ ਜੀ ਇੰਸਪੈਕਟਰ ਰਾਜ ਖਤਮ ਕਰਨਾ। ਜਿੰਨੀ ਕਰਪਸ਼ਨ ਹੁਣ ਹੋਈ ਹੋਈ ਹੈ ਪੰਜਾਬ ਦੇ ਵਿੱਚ, ਤੌਬਾ ਮੇਰੀ। ਔਰ ਜਿੰਨਾ ਮਾਫੀਆ, ਚਾਹੇ ਮਾਈਨਿੰਗ ਆ, ਚਾਹੇ ਉਹ ਸ਼ਰਾਬ ਮਾਫੀਆ, ਪੱਚੀ ਬੰਦੇ ਮਰ ਗਏ ਗੁੱਜਰਾਂ ਤੇ ਰਵਿਦਾਸਪੁਰੇ ਵਿੱਚ। ਇਹ ਕੀ ਦਰਸਾਉਂਦਾ? That there is a parallel mafia working in Punjab. ਇਦਾਂ ਹੀ ਉਹ ਸਾਡਾ ਕੇਬਲ ਨੈਟਵਰਕ ਦੇ ਉੱਤੇ ਕਬਜ਼ਾ ਕਰ ਰਿਹਾ ਪਠਾਨ ਮਾਜਰਾ ਆ, ਰੀਅਲ ਏਸਟੇਟ ਮਾਫੀਆ, Sarabjit Kaur Manuke ਤੁਹਾਡੇ ਲਾਗੇ ਐਮਪੀ ਐਮਐਲਏ ਬਣੀ ਹੋਈ ਹੈ, ਐਨਆਰਆਈ ਦੀ ਕੋਠੀ ਤੇ ਕਬਜ਼ਾ। ਹੋਰ ਮਾਫੀਆ ਕਿੱਦਾਂ ਦਾ ਹੁੰਦਾ ਵਾ? ਸੱਠ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਐਡ ਕਰ ਦਿੱਤਾ ਵਾ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਹੈ, ਰੰਗਲਾ ਪੰਜਾਬ ਹੈ। ਖੰਭਿਆਂ ਦੀ ਸਰਕਾਰ ਹੈ, ਹਰ ਖੰਭਾ ਭਰਿਆ ਹੋਇਆ ਪੰਜਾਬ ਦੇ ਵਿੱਚ ਸਵਾਏ ਪਬਲਿਸਿਟੀ ਤੋਂ। ਲਾਸਟ ਗੱਲ ਕਹਿਣ ਲੱਗਿਆ ਕਿ ਇਹਨਾਂ ਤੇ ਬੀਜੇਪੀ 'ਚ ਅੰਤਰ ਕੀ, ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਸਾਹਿਬ। ਉੱਥੇ ਕੇਜਰੀਵਾਲ ਸਾਹਿਬ ਰੋ ਰਹੇ ਨੇ ਕਿ ਮੈਨੂੰ ਅੰਦਰ ਜੇਲ੍ਹ 'ਚ ਕਰਤਾ, ਹਮ ਹਮਕੋ ਪਕੜ ਲਿਆ, ਹਮ ਕੱਟੜ ਇਮਾਨਦਾਰ ਹੈ। ਇੱਕ ਮਿੰਟ ਲਈ ਮੰਨ ਲਓ, ਵੈਸੇ ਇਮਾਨਦਾਰ ਹੈ ਨਹੀਂਗੇ, ਕਿਉਂਕਿ ਆਬਜ਼ਰਵੇਸ਼ਨ ਸੁਪਰੀਮ ਕੋਰਟ ਤੇ ਹਾਈ ਕੋਰਟ ਦੀਆਂ ਬਹੁਤ ਜ਼ਿਆਦਾ ਸਟਰੋਂਗ ਇਹਨਾਂ ਦੇ ਖਿਲਾਫ ਆਈਆਂ ਨੇ, ਬੇਲਾਂ ਡਿਨਾਈ ਹੋਈਆਂ ਨੇ, ਪਰ ਮੰਨੋ ਕਿ ਇਹ ਇਮਾਨਦਾਰ ਹੈ ਕੱਟੜ ਔਰ ਬੀਜੇਪੀ ਗਲਤ ਕੰਮ ਕਰ ਰਹੀ ਕਿ ਈਡੀ ਤੇ ਸੀਬੀਆਈ ਦਾ ਮਿਸਯੂਜ਼ ਕਰ ਰਹੀ। ਤੁਸੀਂ ਪੰਜਾਬ ਵਿੱਚ ਪੁ- ਪੁਲਿਸ ਦਾ ਦੁਰਉਪਯੋਗ ਨਹੀਂ ਕਰ ਰਹੇ? ਤੁਸੀਂ ਪੰਜਾਬ ਦੇ ਵਿੱਚ ਨਜਾਇਜ਼ ਪਰਚਾ ਕੋਈ ਨਹੀਂ ਕੀਤਾ? ਤੁਹਾਡੇ ਸਾਹਮਣੇ ਬੈਠਾ sukhpal khaira, ਜਿਹਦੇ ਤੇ ਪੰਜ ਪਰਚੇ ਕੀਤੇ ਨੇ bhagawant mann ਦੀ ਦੋ ਸਾਲ ਦੀ ਸਰਕਾਰ ਨੇ। ਐਨਡੀਪੀਐਸ ਦਾ ਪਰਚਾ, ਜਦੋਂ ਐਨਡੀਪੀਐਸ ਬੇਲ ਹੋਣ ਲੱਗੀ, ਇੱਕ ਹੋਰ ਤਿੰਨ ਵਜੇ ਤੜਕੇ ਪਰਚਾ। ਇਹਨੂੰ ਹੋਰ ਕੀ ਕਹਿੰਦੇ ਮਿਸਯੂਜ਼ ਆਫ ਪਾਵਰ? ਭਾਨੇ ਸਿੱਧੂ ਤੇ ਚਾਰ ਪਰਚੇ, ਲੱਖੇ ਦੇ ਉੱਤੇ ਪਰਚਾ, ਜਿਹੜਾ ਬੋਲਦਾ ਉਹਦੇ ਤੇ ਪਰਚਾ। ਦਿੱਲੀ ਜਾਂਦੀ ਪੁਲਿਸ, ਕੇਜਰੀਵਾਲ ਦੇ ਖਿਲਾਫ ਟਵੀਟ ਵੀ ਕਰਦੇ, ਦਿੱਲੀ ਜਾਂਦੀ ਹੈ ਪੁਲਿਸ ਚੱਕਣ ਨੂੰ, ਜੰਮੂ ਜਾਂਦੀ ਆ। ਇੱਕ ਯੂਟਿਊਬਰ ਸੀਗਾ, ਸ਼ਾਇਦ ਨੁਕੁਲ ਹੈ ਉਹਦਾ ਨਾਮ, ਉਹਨੇ ਲਵਲੀ ਯੂਨੀਵਰਸਿਟੀ ਦੇ ਖਿਲਾਫ ਛੋਟੀ ਜਿਹੀ ਵੀਡੀਓ ਪਾਈ, ਉਹਨੂੰ ਜੰਮੂ ਪੁਲਿਸ ਚੱਕਣ ਗਈ। What business does have Punjab Police to have to act on their personal whims and fancies? ਇਹ ਕੋਈ ਉਹਨਾਂ ਦੀ ਪੇਡ ਕੋਈ ਮਲੀਸ਼ੀਆ ਨਹੀਂਗਾ, ਪ੍ਰਾਈਵੇਟ ਫੌਜ ਨਹੀਂਗੀ। ਪੰਜਾਬ ਪੁਲਿਸ ਦਾ ਕੰਮ ਹੈਗਾ to uphold law and order, ਉਹਨਾਂ ਦੀ ਗੱਲ ਕਰਨੀ, ਪੰਜਾਬ ਦੇ ਲੋਕਾਂ ਦੀ ਹਿਫਾਜ਼ਤ ਕਰਨੀ। ਕੀ ਇਹਨਾਂ ਨੇ ਦੁਰਉਪਯੋਗ ਨਹੀਂ ਕੀਤਾ ਹੈ? ਉਧਰ ਕਹਿੰਦੇ ਗੋਦੀ ਮੀਡੀਆ ਬਣਾਇਆ, ਕੀ ਤੁਸੀਂ ਪੰਜਾਬ ਦੇ ਵਿੱਚ ਮੀਡੀਆ ਨਹੀਂ ਦਬਾਇਆ ਹੈ? ਕੀ ਤੁਸੀਂ ਆਜ਼ਾਦ ਰਹਿਣ ਦਿੱਤਾ? ਤੁਹਾਡੀ ਤੁਸੀਂ ਕੋਈ ਕਦੀ ਕਿਸਾਨਾਂ ਦੀ ਖਬਰ ਦੇਖੀ ਹੈ? ਜਿਹੜੇ ਵੱਡੇ ਅ, ਹੈਗੇ ਨੇ ਚੈਨਲ ਤੇ ਐਸਟੈਬਲਿਸ਼ ਪ੍ਰਿੰਟ ਮੀਡੀਆ ਦੂਜਾ, ਹਜ਼ਾਰਾਂ ਦੇ ਇਕੱਠ ਕਰਦੇ ਨੇ, ਉਗਰਾਹਾਂ ਵਰਗੇ, ਡੱਲੇਵਾਲ ਵਰਗੇ ਅਤੇ ਰੁ- ਰੁਲਦੂ ਸਿੰਘ ਮਾਨਸਾ ਵਰਗੇ ਤੇ ਹੋਰ ਜਥੇਬੰਦੀਆਂ ਕਾਦੀਆਂ ਵਰਗੇ। ਨੋਬਡੀ ਸ਼ੋਨ। ਸ਼ੰਭੂ ਬਾਰਡਰ ਤੇ ਇੰਨਾ ਟੌਰਚਰ ਹੋਇਆ ਵਾ। ਔਰ ਇੱਕ ਮੈਂ ਗੱਲ ਇਹਦੇ 'ਚ ਐਡ ਕਰਨਾ ਕਿ ਇਹ ਜਿਹੜੇ ਦੋ ਗੱਲਾਂ 'ਚ ਮੈਂ ਜੁਆਇੰਟ ਆਪਰੇਸ਼ਨਸ ਕਹਿ ਰਿਹਾ ਇਹਨਾਂ ਦੇ, ਔਰ ਇਹਨਾਂ ਤੋਂ ਜਵਾਬ ਮੰਗਣਾ ਚਾਹੀਦਾ, ਸ਼ਾਇਦ ਤੁਹਾਨੂੰ ਮਿਲਣਗੇ ਕਿ ਨਹੀਂ ਮਿਲਣਗੇ। ਇੱਕ, ਇਹਨਾਂ ਨੇ ਜਦੋਂ ਐਨਐਸਏ ਲਾਈ ਆ ਉਹਦੇ ਤੇ ਭਾਈ ਅੰਮ੍ਰਿਤਪਾਲ ਸਿੰਘ, ਮੈਂ ਭਾਈ ਅੰਮ੍ਰਿਤਪਾਲ ਸਿੰਘ ਦਾ ਵਕੀਲ ਨਹੀਂਗਾ। ਅਗਰ ਉਹਨੇ ਕੋਈ ਅਜਨਾਲੇ ਭੰਨ ਤੋੜ ਕੀਤੀ ਆ, ਸਾਡੇ ਕੋਲ ਪੁਲਿਸ ਕੰਪੀਟੈਂਟ ਸੀਗੀ, ਉਹਨੂੰ ਇੱਥੇ ਤਿੰਨ ਸੌ ਸੱਤ ਲਾਉਂਦੀ, ਚਾਰ ਸੌ ਬਵੰਜਾ ਲਾਉਂਦੀ, ਅੰਮ੍ਰਿਤਸਰ ਦੀ ਜੇਲ੍ਹ 'ਚ ਰੱਖਦੀ, ਅੰਮ੍ਰਿਤਸਰ ਦੀ ਅਦਾਲਤ ਵਿੱਚ ਟਰਾਇਲ ਕਰਦੀ। ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਉਹਨੂੰ ਚੱਕ ਕੇ ਨੌਜਵਾਨਾਂ ਨੂੰ ਅ, ਡਿਬਰੂਗੜ੍ਹ ਅਸਾਮ ਭੇਜਤਾ ਵਾ? ਔਰ ਉੱਥੇ ਕੇਜਰੀਵਾਲ ਨੇ ਟੀਵੀ ਤੇ ਸਵੀਕਾਰ ਕੀਤਾ ਕਿ ਦਿੱਲੀ ਨੇ ਹਮਾਰੀ ਮਦਦ ਮੰਗੀ, ਹਮਨੇ ਦਿੱਲੀ ਕੋ ਮਦਦ ਦੀ, ਦੁਬਾਰਾ ਮੰਗेंगे, ਦੁਬਾਰਾ ਦੇਂਗੇ। ਜੁਆਇੰਟ ਆਪਰੇਸ਼ਨ ਸੀਗਾ। ਕਿਸਾਨਾਂ ਦੇ ਉੱਤੇ ਹਮਲਾ ਕੀਤਾ, ਬੈਰੀਕੇਡਿੰਗ is at Ghaggar, ਉਹ ਅੰਦਰ ਵੜ ਕੇ ਘੱਗਰ ਦੇ ਬੈਰੀਕੇਡਿੰਗ ਹੋਈ ਆ, ਉੱਥੋਂ ਸਾਡੇ ਕਿਸਾਨ ਫੱਟੜ ਹੋਏ ਨੇ, ਉੱਥੋਂ ਸ਼ੁਭਕਰਨ ਮਰਿਆ ਵਾ। Again joint operation by Bhagwant Mann and B J P. So what is the difference between these two? ਤਾਂ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨ, ਇਕੱਲਾ ਸੰਗਰੂਰ ਅਪੀਲ ਨਹੀਂ ਹੈ ਮੇਰੀ, ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਮੈਂ ਨਹੀਂ ਕਹਿੰਦਾ ਕਾਂਗਰਸ ਨੂੰ ਵੋਟ ਪਾਓ, ਮੈਂ ਕਹਿੰਦਾ ਕਿ ਚੰਗੇ ਬੰਦੇ ਭੇਜੋ ਪਾਰਲੀਮੈਂਟ ਵਿੱਚ, ਡਾਕਟਰ ਗਾਂਧੀ ਵਰਗੇ ਭੇਜੋ ਜਿਹੜੇ ਉੱਥੇ ਬੋਲਣ ਜਾ ਕੇ। Do not send people ਜਿਹੜੇ ਆ ਬੰਧੂਆ ਮਜ਼ਦੂਰ ਤੁਸੀਂ ਵਿਧਾਨ ਸਭਾ 'ਚ ਭੇਜੇ, ਬਾਨਵੇਂ ਭੇਜੇ, ਦੱਸੋ ਕਿਹੜਾ ਬੋਲਦਾ? ਸਵਾਏ ਕੁੰਵਰ ਵਿਜੇ ਪ੍ਰਤਾਪ ਸਿੰਘ ਤੋਂ ਦੱਸੋ ਬੋਲਦਾ ਕੌਣ ਹੈ ਇਹਨਾਂ ਦਾ? ਇੰਨਾ ਕੁਝ ਪੰਜਾਬ 'ਚ ਹੋ ਗਿਆ, ਕਿਸਾਨਾਂ ਦੇ ਕੁੱਟ ਪੈ ਗਈ, ਆ ਮਾਫੀਆ ਗਿਣਾਤਾ, ਕਿੰਨਾ ਕੁਝ ਹੋਇਆ ਪੰਜਾਬ ਦੇ ਵਿੱਚ, ਇੱਕ ਬੰਦਾ ਨਹੀਂ ਬੋਲਿਆ। ਸੋ ਦੇਅਰਫੋਰ ਮੇਰੀ ਅਪੀਲ ਹੈ ਕਿ ਇੱਕ ਆਹ ਜਿਹੜਾ ਸਮਾਂ ਹੈ ਪੰਜਾਬ ਦਾ, ਪੰਜਾਬ ਬਹੁਤ ਕ੍ਰਿਟੀਕਲ ਕ੍ਰਾਈਸਿਸ ਵਿੱਚ ਆ, financially and also socially and also politically and also religiously। ਤੇ ਆਪਾਂ ਸਭ ਨੂੰ ਹੁਣ ਜਦੋਂ ਅਕਾਲੀ ਦਲ ਕਹਿ ਰਿਹਾ ਸਾਨੂੰ ਵੋਟਾਂ ਪਾਓ ਜੀ, ਅਕਾਲੀ ਦਲ ਨੂੰ ਵੋਟ ਪਾਈ, ਅਲਟੀਮੇਟਲੀ ਬੀਜੇਪੀ ਦੇ ਖਾਤੇ 'ਚ ਜਾਣੀ ਹੈ। ਇੱਕ ਸੀਟ ਜਿੱਤ ਕੇ ਫਰਜ਼ ਕਰੋ ਕੋਈ ਬਾਈ ਫਲੂਕ ਤੁੱਕੇ ਨਾਲ, ਤਾਂ ਵੀ ਉਹ ਜਾਣੀ ਉਹਦੇ ਵੱਲ। ਇਹਦਾ ਮਤਲਬ ਇਹਦੇ ਨਾਲੋਂ ਬੈਟਰ ਤਾਂ ਸਿੱਧੀ ਬੀਜੇਪੀ ਨੂੰ ਪਾ ਦਿਓ ਵੋਟ ਤੁਸੀਂ, ਜੇ ਅਗਰ ਇੱਦਾਂ ਦੀ ਗੱਲ ਕਰ ਰਹੇ। ਸੋ ਇਸ ਕਰਕੇ ਅੱਛੇ ਤਰੀਕੇ ਨਾਲ ਸਮਝ ਕੇ ਚੰਗੇ ਬੰਦਿਆਂ ਨੂੰ ਵੋਟ ਪਾਓ। ਅਸੀਂ ਤੁਹਾਡੇ ਸਾਰਿਆਂ ਦੀ ਹਿਫਾਜ਼ਤ ਕਰਾਂਗੇ। ਤੁਹਾਡਾ ਆਉਣ ਲਈ ਧੰਨਵਾਦ ਜੀ। ਸਵਾਲ
ਖਹਿਰਾ ਸਾਹਿਬ, ਤੁਸੀਂ ਲੋਕ ਸਭਾ ਸੀਟ ਸੰਗਰੂਰ ਤੇ ਆ ਗਏ ਹੋ, ਪੰਥਕ ਧਿਰਾਂ ਜਿਹੜੀਆਂ ਨੇ ਉਹ ਦੁਵਿਧਾ ਚ ਪੈ ਗਈਆਂ ਨੇ, ਤੁਹਾਡਾ ਕੀ
ਖਹਿਰਾ ਸਾਹਿਬ,
ਨਹੀਂ, ਦੇਖੋ, ਨਹੀਂ, ਉਹਨਾਂ ਦੀ ਦੁਬਿਧਾ ਦਾ ਮੈਨੂੰ ਨਹੀਂ ਕੋਈ, ਇਹ ਤਾਂ ਉਹ ਕਹਿ ਸਕਦੇ ਨੇ, ਪਰ ਇਹ ਕਹਿਣਾ ਕਿ ਖਹਿਰਾ ਜਿਹੜਾ ਹੈ ਕੋਈ ਡਿਵੀਜ਼ਨ ਆਫ ਵੋਟ ਕਰਨ ਆਇਆ, ਮੇਰਾ ਅੱਜ ਦਾ ਇਹ ਏਜੰਡਾ ਰਹੇਗਾ।
ਕਹਿਣਾ ਜੀ?
ਮੈਂ ਅਰਸੇ ਤੋਂ ਕਾਲੇ ਕਾਨੂੰਨ ਅਪੋਜ਼ ਕਰਦਾ। ਮੈਂ ਯੂਆਪਾ ਦੀ ਲੜਾਈ ਲੜੀ ਇਕੱਲੇ ਨੇ ਯੂਏਪੀਏ ਦੇ ਖਿਲਾਫ। ਮੈਂ ਐਨਐਸਏ ਦਾ ਵਿਰੋਧ ਕਰਦਾ ਲਗਾਤਾਰ। ਮੈਂ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਜਿਹੜਾ ਮੋਰਚਾ ਲੱਗਾ ਉੱਥੇ, ਮੱਤੇਵਾੜਾ ਲੱਗਾ ਮੋਰਚਾ ਉੱਥੇ, ਕੋਟ ਦੁੰਨੇ ਲੱਗਾ ਮੋਰਚਾ ਉੱਥੇ, ਬਰਗਾੜੀ ਲੱਗਿਆ ਮੋਰਚਾ ਉੱਥੇ, ਅੰਮ੍ਰਿਤਸਰ ਭਾਈ ਅੰਮ੍ਰਿਤਪਾਲ ਦਾ ਉੱਥੇ। ਸੋ ਦੇਅਰਫੋਰ ਇਹ ਕਹਿਣਾ ਕਿ ਮੈਂ ਕੋਈ ਪੰਥਕ ਏਜੰਡੇ ਨੂੰ ਡੀਸਟੇਬਲਾਈਜ਼ ਕਰਨਾ, that is wrong allegation. ਸਾਡੇ ਸਤਿਕਾਰਯੋਗ ਨੇ ਮਾਨ ਸਾਹਿਬ, ਉਹ ਆਪਣੀ ਇਲੈਕਸ਼ਨ ਲੜਨ। ਮੈਂ ਜਿਹੜਾ ਮੇਨ ਸਟ੍ਰੀਮ ਕਰਪਟ ਪਾਰਟੀਆਂ ਨੇ, ਜਿਹਦੇ ਚ ਬੀਜੇਪੀ, ਆਮ ਆਦਮੀ ਪਾਰਟੀ ਔਰ ਸੁਖਬੀਰ ਦਾ ਦਲ ਹੈ, ਮੇਰੀ ਬੇਸਿਕ ਟਾਰਗੇਟ ਉਹਨਾਂ ਦੇ ਉੱਤੇ ਰਹੇਗਾ।
ਖਹਿਰਾ ਸਾਹਿਬ, ਸੰਗਰੂਰ ਤੋਂ ਚੋਣ ਲੜਨ ਦਾ ਤੁਹਾਡਾ ਫੈਸਲਾ ਕਿ
ਨਹੀਂ ਖਹਿਰਾ ਸਾਹਿਬ, ਤੁਹਾਡਾ ਟਾਰਗੇਟ ਵੀ ਬੀਜੇਪੀ ਹੈ
ਪਾਰਡਨ ਜੀ?
ਕਾਂਗਰਸ ਪਾਰਟੀ ਦਾ?
ਨਹੀਂ, ਇਹ ਪਾਰਟੀ ਦਾ ਫੈਸਲਾ ਜੀ। ਮੈਂ ਤਾਂ ਅਪਲਾਈ ਨਹੀਂ ਕੀਤਾ ਸੀ ਜੀ। ਮੈਂ ਕੋਈ ਮੈਂ ਕੋਈ ਫਾਰਮ ਨਹੀਂ ਭਰਿਆ, ਮੈਂ ਕੋਈ ਅਰਜ਼ੀ ਨਹੀਂ ਦਿੱਤੀ, ਮੈਂ ਦਿੱਲੀ ਵੀ ਨਹੀਂ ਗਿਆ।
ਖਹਿਰਾ।
ਜਿੱਦਣ ਲਿਸਟ ਆਇਆ ਹੋਈ, ਮੈਂ ਘਰ ਬੈਠਾ ਸੀ ਆਪਣੇ ਪਿੰਡ। ਮੈਨੂੰ ਲੋਕਾਂ ਨੇ ਕਿਹਾ ਕਿ ਲਿਸਟ ਆ ਗਈ ਹੈ। ਹਾਂ, ਇਹ ਜ਼ਰੂਰ ਕਿਹਾ ਸੀਗਾ ਕਿ ਅਗਰ ਲੜਾਉਂਗੇ ਮੈਂ ਭੱਜਦਾ ਨਹੀਂ, ਕਿਉਂਕਿ ਪਾਰਟੀ ਚਾਹੁੰਦੀ ਸੀਗੀ ਕਿ ਤੁਹਾਡੇ ਨਾਲ ਤੇ ਹੋਰ ਸਾਡੇ ਕਾਂਗਰਸ ਦੇ ਕੇਡਰ ਨਾਲ ਜ਼ੁਲਮ ਬੜਾ ਕੀਤਾ ਇਸ ਬੰਦੇ ਨੇ, ਇਹਨੂੰ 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 ਕੋਈ ਇਹ ਇਹ ਅਕਾਊਂਟੇਬਲ ਹੋਣਾ ਚਾਹੀਦਾ। ਅਕਾਊਂਟੇਬਲ ਕਰਨ ਵਾਸਤੇ, ਹਿਸਾਬ ਲੈਣ ਵਾਸਤੇ, ਕੁਝ ਦੱਸਣ ਵਾਸਤੇ ਉਹ ਇੱਕ ਹਿੱਸਾ ਵਾ ਕੈਂਪੇਨ the, it's not ਦਾ ਕਿ ਸਾਰਾ ਹਿੱਸਾ ਉਹਦਾ ਹੈਗਾ। ਬਾਕੀ ਅਸੀਂ ਪੋਜ਼ਿਟਿਵ ਇਸ਼ੂਜ਼ ਪੇਸ਼ ਕਰਨੇ ਆ। ਅਸੀਂ ਪਾਕਿਸਤਾਨ ਦੇ ਬਾਰਡਰ ਦੀ ਓਪਨਿੰਗ ਐਡਵੋਕੇਸੀ ਕਰਨੀ ਪਾਰਲੀਮੈਂਟ ਜਾ ਕੇ, ਕਿਉਂਕਿ ਪੰਜਾਬ ਦੀ ਐਗਰੀਕਲਚਰ ਔਰ ਇੰਡਸਟਰੀ ਨਹੀਂ ਸਰਵਾਈਵ ਕਰ ਸਕਦੀ ਜਦ ਤੱਕ ਪੰਜਾਬ ਦਾ ਪਾਕਿਸਤਾਨ ਦਾ ਬਾਰਡਰ ਸੈਂਟਰਲ ਏਸ਼ੀਆ ਤੱਕ ਦੂਰ ਤੇ ਨਹੀਂ ਖੁੱਲਦਾ। ਸਾਡਾ ਅਸੀਂ ਲੈਂਡ ਲੌਕਡ ਸਟੇਟ ਆ, ਸਾਡੇ ਕੋਲ ਬੰਦਰਗਾਹ ਹੀ ਕੋਈ ਨਹੀਂ ਗੀ। How will you compete with industry of Gujarat and Maharashtra and other states which have access to ports? ਸਾਡੀ ਖੇਤੀ ਡਿੱਗੀ ਪਈ ਆ। ਕਾਂਗਰਸ ਨੇ ਐਮਐਸਪੀ ਗਾਰੰਟੀ ਲਾਅ ਦੀ ਬਣਾ ਕੇ ਦਿੱਤੀ ਆ, ਉਹ ਅਸੀਂ ਪੂਰਾ ਕਰਾਂਗੇ, ਬਟ ਹੋ ਸਕਦਾ ਐਮਐਸਪੀ ਗਾਰੰਟੀ ਕਰਾ ਕੇ ਵੀ ਸਾਡੇ ਕਿਸਾਨੀ ਸਰਵਾਈਵ ਨਾ ਕਰੇ, ਕਿਉਂਕਿ ਅੱਜ ਜਿਹੜੀਆਂ ਜਿੰਸਾਂ ਦੇ ਭਾਅ ਨੇ, ਅਗਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ 'ਚ ਰਿਕਮੈਂਡੇਸ਼ਨ ਲਾਗੂ ਹੋਣ, ਅੱਜ ਕਣਕ ਤਿੰਨ ਹਜ਼ਾਰ ਰੁਪਏ ਕੁਇੰਟਲ ਚਾਹੀਦੀ ਆ, ਹੈਗੀ ਆ ਸਾਢੇ ਬਾਈ ਸੌ ਰੁਪਏ ਕੁਇੰਟਲ। ਸਾਢੇ ਸੱਤ ਸੌ ਰੁਪਏ ਨੂੰ ਤੁਸੀਂ ਕਰੋ ਮਲਟੀਪਲਾਈ ਇਨਟੂ ਤੀਹ ਕੁਇੰਟਲਸ, ਕਿੱਥੇ ਚੱਲ ਜਾਂਦੀ ਗੱਲ? ਇਕਨੋਮੀ ਚੇਂਜ ਹੋ ਜਾਂਦੀ ਆ। ਇਹਦੀ ਫਸਲ ਦੀ ਕੀਮਤ ਤੁਹਾਨੂੰ ਪਾਕਿਸਤਾਨ ਤੋਂ ਬਿਯੋਂਡ ਡਬਲ ਟ੍ਰਿਪਲ ਗੰਨੇ ਦੀ, ਆਲੂ ਦੀ, ਆ ਤੁਹਾਡੀ ਦਾਲਾਂ ਦੀ, ਆ ਤੁਹਾਡੀਆਂ ਫਸਲਾਂ, ਫਲ ਤੇ ਫਰੂਟਾਂ ਦੀ। So therefore advocating opening of borders, ਇਦਾਂ ਦੇ ਪੋਜ਼ਿਟਿਵ ਇਸ਼ੂਜ਼, ਪੰਜਾਬ ਦਾ ਕਰਜ਼ਾ ਕਿੱਦਾਂ ਘਟਾਉਣਾ, ਉਹਦੇ ਵਾਸਤੇ ਇੱਕ ਰੋਡ ਮੈਪ ਚਾਹੀਦਾ ਵਾ। ਇਹ ਸਾਰੀਆਂ ਗੱਲਾਂ ਜਿਹੜੀਆਂ ਉਠਾਵਾਂਗੇ ਲੋਕਾਂ ਦੀਆਂ।
ਖਹਿਰਾ ਸਾਹਿਬ,
ਤਾਂ ਤਿਆਰੀਆਂ ਲੋਕਾਂ ਦੇ ਮੋਢਿਆਂ ਦੇ ਉੱਤੇ ਹੈ ਜੀ। ਉਹਨਾਂ ਦੇ ਹੀ ਉਹਨਾਂ ਦੇ ਪਿਆਰ ਤੇ ਉਹਨਾਂ ਦੇ ਜਿਹੜਾ ਇਮੋਸ਼ਨਸ ਨੇ, ਉਹਨਾਂ ਦੇ ਸਦਕਾ ਮੈਂ ਤੁਹਾਡੇ ਦਰਮਿਆਨ ਬੈਠਾ ਵਾਂ। ਮੈਂ ਇਹਨਾਂ ਦੇ ਵਲਵਲੇ ਪੰਜਾਬ ਦੀ, ਪੰਜਾਬ ਦੇ ਸੰਗਰੂਰ ਦੇ, ਬਰਨਾਲੇ ਦੇ, ਮਹਿਲ ਕਲਾਂ, ਭਦੌੜ ਦੇ ਵਲਵਲੇ ਉਸ ਦੇਸ਼ ਦੀ ਪਾਰਲੀਮੈਂਟ ਵਿੱਚ ਰੱਖਣ ਜਾ ਰਿਹਾ ਵਾਂ। ਮੇਰੀ ਲੜਾਈ ਨਾ ਕੋਈ ਮੇਰੀ ਲੜਾਈ, ਹਾਂ, ਮੈਂ ਬੇਇਨਸਾਫੀ ਦੇ ਖਿਲਾਫ ਜ਼ਰੂਰ ਖੜਦਾ ਵਾਂ, ਐਨੀ ਸੌਰਟ ਆਫ ਇਨਜਸਟਿਸ, ਉਹ ਮੇਰਾ ਏਜੰਡਾ ਰਹੇਗਾ।
ਖਹਿਰਾ ਸਾਹਿਬ, ਤੁਸੀਂ ਤੁਸੀਂ ਆਮ ਆਦਮੀ ਪਾਰਟੀ ਤੋਂ ਅਹ, ਉਹਦੇ ਖਿਲਾਫ ਕਹਿ ਰਹੇ ਹੋ ਜਿਹੜੀ ਗੱਲਾਂ ਕਿ ਉਹੀ ਪਾਰਲੀਮੈਂਟ ਦੇ ਦਿੱਲੀ ਜਾਣ ਦੀ ਗੱਲ ਕਰ ਰਹੇ ਹੋ, ਉੱਥੇ ਅਲਾਈਅੰਸ ਜਿਹੜਾ ਗੱਠਜੋੜ ਹੋਇਆ, ਉਹਦੇ ਵਿੱਚ ਹੀ ਗੱਠਜੋੜ ਵਿੱਚ ਕਾਂਗਰਸ ਵੀ ਤੇ ਆਪ ਵੀ ਇਕੱਠੇ ਹੋ ਰਹੇ ਨੇ।
ਖਹਿਰਾ ਸਾਹਿਬ,
ਦੇਖੋ, ਗੱਲ ਇਹ ਆ, ਅੱਛੀ ਤਰ੍ਹਾਂ ਅੰਡਰਸਟੈਂਡ ਕਰੋ, there is absolute clarity. Kejriwal ਤੇ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਕੀ ਕੀਤਾ, ਗੋਆ 'ਚ ਕੀ ਕੀਤਾ, ਗੁਜਰਾਤ, we have no business at all. ਅਸੀਂ ਪੰਜਾਬ 'ਚ ਆਪਣੀ ਪਾਰਟੀ ਨੂੰ ਕਨਵੇ ਕੀਤਾ, ਤਾਈਓ ਅਲਾਇੰਸ ਨਹੀਂ ਹੋਇਆ, because ਸਾਡਾ ਸੌ ਪਰਸੈਂਟ ਕੇਡਰ ਇਹਨਾਂ ਦੇ ਉਲਟ ਸੀਗਾ। ਸਾਡੇ ਸਰਪੰਚਾਂ ਤੱਕ ਨਹੀਂ ਬਖਸ਼ੇ, ਸਾਡੇ ਮਿਊਨਿਸਪਲ ਕਮੇਟੀਆਂ ਭੰਗ ਕਰਤੀਆਂ, ਤੋੜਤੀਆਂ, ਸਾਡੇ ਪਰਚੇ ਕਰਤੇ ਕੌਂਸਲਰਾਂ ਦੇ ਉੱਤੇ, ਸਾਡੇ ਲੀਡਰਾਂ ਨੂੰ ਫਰਜ਼ੀ ਤੌਰ ਦੇ ਉੱਤੇ ਅੰਦਰ ਜੇਲ੍ਹਾਂ 'ਚ ਸੁੱਟਤਾ, ਇਨਕੁਆਇਰੀਆਂ ਸਾਰਿਆਂ ਦੀ ਖੁੱਲ੍ਹੀਆਂ ਹੋਈਆਂ। ਤੇ ਇਸ ਕਰਕੇ ਇਹਨਾਂ ਨਾਲ ਕੋਈ ਸਕੋਪ ਨਹੀਂਗਾ। ਔਰ ਜਿਹੜਾ ਕਾਂਗਰਸ ਦਾ ਕੈਂਡੀਡੇਟ ਜਿੱਤ ਕੇ ਜਾਵੇਗਾ, ਉਹ ਗੈਰੰਟੀਡ ਇੰਡੀਆ ਅਲਾਇੰਸ ਆ, all others are doubtful. Therefore Punjab ਦੇ ਵਿੱਚ ਇਹਨਾਂ ਨਾਲ ਕੋਈ ਨਾ ਅਲਾਇੰਸ ਹੈ, ਨਾ ਕੋਈ ਗੱਠਜੋੜ ਹੈ, ਨਾ ਕੋਈ ਅੰਡਰਸਟੈਂਡਿੰਗ ਹੈ। We will fight it out very very strongly.
Khaira Sahib, Khaira Sahib.